ਸਾਡੀ।
ਹਾਂ, ਅੱਛਾ, ਕੋਈ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਤਾਂ ਇਹ ਹੈ ਵੀ ਸਾਡਾ ਹੁਣ ਮਾੜਾ ਮੋਟਾ ਕੁੱਲੀ ਬਣੀ ਹੋਈ ਸੀ ਗਰੀਬ ਆਦਮੀਆਂ ਦੀ, ਉਹੀ ਤੁਸੀਂ ਢਾਹ ਰਹੇ ਹੋ ਸਾਡੀ।
ਹੂੰ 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 ਠੀਕ ਆ।
ਹੈ ਜੀ, ਤੁਸੀਂ ਸਾਨੂੰ ਪੈਸੇ ਦੇ ਰਹੇ ਨੇ ਪਹਿਲਾਂ ਪ੍ਰਧਾਨ ਮੰਤਰੀ ਯੋਜਨਾ ਵਾਲੇ, ਫਿਰ ਬਾਅਦ 'ਚ ਸਾਡੇ ਮਕਾਨ ਢਾਉਣ ਨੂੰ ਕਹਿ ਰਹੇ ਨੇ।
ਹੂੰ।
ਅਸੀਂ ਦੱਸੋ ਕਿੱਥੇ ਜਾਈਏ?
ਤੁਹਾਨੂੰ ਪ੍ਰਧਾਨ ਮੰਤਰੀ ਯੋਜਨਾ ਦੇ ਪੈਸੇ ਮਿਲੇ ਹੋਏ ਆ ਜੀ?
ਹਾਂਜੀ ਹਾਂਜੀ, ਉਹ ਦੇਖੋ ਜੀ ਲੱਗੇ ਹੋਇਆ, ਹਾਂਜੀ, ਨਗਰ ਪੰਚਾਇਤ ਵੱਲੋਂ।
ਨਗਰ ਪੰਚਾਇਤ ਵੱਲੋਂ ਪਲੇਟ ਲੱਗੀ ਆ, ਪਲੇਟ ਦਿਖਾਇਓ ਜੀ।
ਹਾਂਜੀ, ਉਹ ਪਲੇਟ ਬਾਹਰੇ ਲੱਗੀ ਹੈ ਜੀ।
ਠੀਕ ਠੀਕ।
ਹਾਂਜੀ, ਇੱਧਰ ਵੀ ਉੱਪਰ ਲੱਗੀ ਹੈ ਗੁਰਦਿਆਲ ਸਿੰਘ ਦੇ।
ਕਿੰਨੇ ਪੈਸੇ ਮਿਲੇ ਸੀ ਤੁਹਾਨੂੰ?
ਸਾਨੂੰ ਜੀ, ਮੈਨੂੰ ਦੋ ਕਿਸ਼ਤਾਂ 'ਚ 50-50 ਹਜ਼ਾਰ ਦਿੱਤਾ, ਤੀਜੀ ਕਿਸ਼ਤ 'ਚ ਇੱਕ 'ਚ 30, ਇੱਕ 'ਚ 20, 1.5 ਲੱਖ ਦਿੱਤਾ ਜੀ ਜਾਣੀ।
ਅੱਛਾ, ਠੀਕ ਠੀਕ। ਇੱਧਰ ਦੇ ਕਮਲਜੀਤ ਕੌਰ, ਤੇ ਕੀ ਅੱਜ ਮਕਾਨ ਢਾਏ ਜਾ ਰਹੇ ਨੇ ਤੁਹਾਡੇ, ਕੀ ਹੈ ਪੂਰਾ?
ਕਮਲਜੀਤ ਕੌਰ ਹੈ ਜੀ। ਹਾਂਜੀ। ਅਸੀਂ ਤਾਂ ਜੀ ਦੇਖੋ ਮੁੱਦਤਾਂ ਦੇ ਆਏ ਹੋਏ ਆ। ਅਸੀਂ ਤਾਂ ਦੇਖੋ ਕੁਛ ਕਰਕੇ ਖਾਣ ਜੋਗੇ ਹੈ ਨਹੀਂ, ਬਜ਼ੁਰਗ ਹੈਗੇ ਆ, ਸਾਤੇ ਤੁਰ ਹੁੰਦਾ ਨਹੀਂ ਹੈਗੇ, ਮਰੀਜ਼ ਬੰਦੇ ਹੈਗੇ ਅਸੀਂ।
ਹਾਂਜੀ। ਤੁਹਾਡਾ ਮਕਾਨ ਟੋਭੇ 'ਚ ਸੀ?
ਨਹੀਂ ਜੀ, ਸਾਡਾ ਟੋਭੇ 'ਚ ਨਹੀਂ ਸੀਗਾ, ਸਾਡਾ ਤਾਂ ਮੈਂ ਤਾਂ ਇੰਨਾ ਹੀ ਦੇਖਦੀ ਹਾਂ ਜੀ।
ਕਿੰਨੇ ਕੁ ਸਾਲਾਂ ਤੋਂ ਰਹਿੰਦੇ ਹੋ ਤੁਸੀਂ?
ਪਹਿਲਾਂ ਤਾਂ ਬਜ਼ੁਰਗ ਰਹਿੰਦੇ ਸੀਗੇ ਜੀ, ਫਿਰ ਅਸੀਂ ਜੱਦੀ ਆਈ ਹਾਂ, ਮੈਂ ਜੱਦੀ ਪੀੜ੍ਹੀ ਤੇ ਮੈਂ ਤਾਂ ਇਹੀ ਕੁਛ ਦੇਖਦੀ ਹਾਂ ਜੀ।
ਹਾਂਜੀ। ਅੱਛਾ, ਹੁਣ ਕਿੰਨਾ ਘਟਾਤਾ ਤੁਹਾਡਾ?
ਹਾਂਜੀ।
ਥੋੜਾ ਜਿਹਾ ਢਾਇਆ, ਕਿੰਨਾ ਘਟਾਇਆ?
ਕਹਿੰਦੇ ਆ ਜੀ ਵੀ 5 ਫੁੱਟ ਕਹਿੰਦੇ ਆ।
5 ਫੁੱਟ।
ਹਾਂਜੀ। ਅਸੀਂ ਦੁਨੀਆ ਨਾਲ ਆ ਵੀਰ ਜੀ, ਦੁਨੀਆ ਨਾਲ।
ਜੀ, ਕੀ ਮੰਗ ਕੀ ਤੁਸੀਂ ਕਾਉਂਸਲਰ ਹੋ ਇਸ ਵਾਰਡ ਦੇ, ਅੱਜ ਜਿਹੜਾ ਨਗਰ ਪੰਚਾਇਤ ਵੱਲੋਂ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤੇ ਜਿਹੜਾ ਕਾਰਵਾਈ ਕੀਤੀ ਜਾ ਰਹੀ ਹੈ, ਕਿਵੇਂ ਲੱਗ ਰਿਹਾ ਤੁਹਾਨੂੰ, ਸੰਤੁਸ਼ਟ ਹੋ ਇਹਦੇ ਤੋਂ?
ਹਾਂਜੀ, ਬਿਲਕੁਲ ਜੀ, ਪ੍ਰਸ਼ਾਸਨ ਦੇ ਨਾਲ ਰਲ ਕੇ ਉਹਨਾਂ ਦਾ ਅਸੀਂ ਸਹਿਯੋਗ ਦਿੱਤਾ, ਕਿਉਂਕਿ ਹਾਈ ਕੋਰਟ ਦੇ ਮੂਹਰੇ ਕੁਛ ਨਹੀਂ ਹੈਗਾ ਜੀ।
ਜੀ
ਜੋ ਪ੍ਰਸ਼ਾਸਨ ਨੇ ਕਿਹਾ ਜੀ, ਉਹਨਾਂ ਨਾਲ ਅਸੀਂ ਰਲ ਕੇ ਉਹਨਾਂ ਦਾ ਸਹਿਯੋਗ ਦਿੱਤਾ ਅਤੇ ਜਿੱਥੇ ਜਿੱਥੇ ਇਨਕਰੋਚਮੈਂਟ ਲੱਗੀ ਆ, ਅਸੀਂ ਉਹਨਾਂ ਦਾ ਪੂਰਾ ਸਹਿਯੋਗ ਦੇ ਕੇ ਉਹ ਨਾਲ ਚੁਕਵਾਈ ਆ। ਅਤੇ ਮੈਂ ਸਦਾ ਹੀ ਰਿਣੀ ਰਹਾਂਗੇ ਨਗਰ ਖਮਾਣੋ ਸ਼ਹਿਰ ਦੇ ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਡਾ ਪੂਰਾ ਸਹਿਯੋਗ ਦਿੱਤਾ ਪੂਰੇ ਸ਼ਹਿਰ ਨੇ ਜੀ ਸਾਡਾ।
ਜੀ, ਠੀਕ ਆ। ਹੋਰ ਮਤਲਬ ਕਿਸੇ ਦਾ ਘਰ ਤਾਂ ਨਹੀਂ ਢਾਇਆ,
ਨਹੀਂ, ਘਰ ਢਾਉਣ ਦਾ ਨਾ ਤਾਂ ਕੋਈ ਆਰਡਰ ਸੀ ਅਤੇ ਨਾ ਹੀ ਕੋਈ ਇੱਦਾਂ ਦੀ ਉਹ ਪ੍ਰੋਬਲਮ ਆਈ ਹੈ ਜੀ।
ਕੋਈ ਧੱਕਾ ਤਾਂ ਨਹੀਂ ਕੀਤਾ ਪੁਲਿਸ ਨੇ ਜਾਂ?
ਨਹੀਂ, ਰਲ ਮਿਲ ਕੇ ਪ੍ਰਸ਼ਾਸਨ ਦੇ ਨਾਲ ਅਸੀਂ ਰਲ ਮਿਲ ਕੇ ਸਹਿਮਤੀ ਨਾਲ ਇਹ ਸਾਰਾ ਕੁਝ ਹੋ ਰਿਹਾ ਜੀ, ਸਾਰੇ ਪਿੰਡ ਦੇ ਸਹਿਯੋਗ ਸਰ।
ਠੀਕ। ਖਮਾਣੋ ਕਲਾਂ ਦੇ ਵਿੱਚ ਜਿਹੜੇ ਮਕਾਨ ਢਾਹੇ ਜਾ ਰਹੇ ਨੇ ਸਰ, ਇਹ ਕਿਹਦੇ ਹੁਕਮਾਂ ਤੇ ਢਾਹੇ ਜਾ ਰਹੇ ਨੇ ਜੀ?
ਇਹਦੇ ਵਿੱਚ ਇੱਕ ਜਨਹਿਤ ਪਟੀਸ਼ਨ ਪਈ ਸੀ ਮਾਨਯੋਗ ਹਾਈ ਕੋਰਟ ਦੇ ਵਿੱਚ।
ਜੀ
ਮਾਨਯੋਗ ਹਾਈ ਕੋਰਟ ਦੇ ਵੱਲੋਂ ਇਹਨਾਂ ਨੂੰ ਜਿਹੜੇ ਆਦੇਸ਼ ਦਿੱਤੇ ਗਏ ਨੇ 3 ਤਰੀਕ ਨੂੰ, ਇਹਨੂੰ 15 ਦਿਨਾਂ ਦੇ ਵਿੱਚ ਡਿਊ ਪ੍ਰੋਸੈਸ ਆਫ ਜਿਹੜਾ ਹੈ ਲਾ ਇਹਨਾਂ ਨੂੰ ਜਿਹੜੀ ਇਨਕਰੋਚਮੈਂਟ ਆ ਟੋਬੇ ਤੇ ਇਹਨੂੰ ਦੂਰ ਕਰਵਾਇਆ ਜਾਵੇ।
ਜੀ ਜੀ,
ਉਹਨਾਂ ਦੇ ਆਦੇਸ਼ਾਂ ਮੁਤਾਬਕ ਜਿਹੜੀ ਹੈ ਇਨਕਰੋਚਮੈਂਟ ਦੂਰ ਕਰਵਾਉਣ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ। ਹਾਂ, ਮਤਲਬ ਕਿੰਨੀ ਤਰੀਕ ਦਿੱਤੀ ਸੀ ਹਾਈ ਕੋਰਟ ਨੇ, ਕਦੋਂ ਖਾਲੀ ਕਰਨੇ ਸੀ ਇਹ ਸਾਰੇ?
ਇਹਨਾਂ ਨੂੰ ਅਸੀਂ ਟਾਈਮ 12 ਤਰੀਕ ਤੱਕ ਦਿੱਤਾ ਸੀਗਾ ਸਪੀਕਿੰਗ ਆਰਡਰ ਪਾਸ ਕਰਕੇ।
ਜੀ।
ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜੀ ਹੈ 17 ਤਰੀਕ ਜਿਹੜੀ ਹੈ ਕੰਪਲਾਈਂਸ ਰਿਪੋਰਟ ਪੇਸ਼ ਕਰਨੀ ਹੈ ਤੇ ਇਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ ਸੀਗਾ 3 ਤਰੀਕ ਤੋਂ ਲੈ ਕੇ 15 ਦਿਨਾਂ ਵਿੱਚ ਜਿਹੜੇ ਹੈਗੇ ਇਨਕਰੋਚਮੈਂਟ ਦੂਰ ਕਰਨ ਦੇ ਹੁਕਮ ਦਿੱਤੇ ਸੀ।
ਅੱਛਾ ਜੀ, ਅੱਛਾ ਜੀ। ਹਾਂ, ਅੱਛਾ, ਇਹ ਸਭ ਵਿਰੋਧ ਵੀ ਕੀਤਾ ਕਿਸੇ ਨੇ? ਇਹਨਾਂ ਘਰਾਂ ਵਾਲਿਆਂ ਨੇ ਵਿਰੋਧ ਵੀ ਕਰਨ ਦੀ ਕੋਸ਼ਿਸ਼ ਕੀਤੀ ਆ?
ਨਹੀਂ, ਥੋੜ੍ਹਾ ਹੈ, ਚਲੋ ਫਿਰ ਵੀ ਕੋਈ ਨਹੀਂ, ਅਸੀਂ ਜਿਹੜਾ ਹੈ ਜ਼ਿਆਦਾ ਵਿਰੋਧ ਤੋਂ ਨਹੀਂ ਹੋਇਆ ਹੈਗਾ ਤੇ ਪਰ ਉਹ ਜੋ ਹੁਕਮਾਂ ਮੁਤਾਬਕ ਕਾਰਵਾਈ ਕਰ ਰਹੇ ਹਾਂ ਅਸੀਂ।
ਮਤਲਬ ਸਹਿਯੋਗ ਦਿੱਤਾ ਲੋਕਾਂ ਨੇ ਤੁਹਾਨੂੰ?
ਨਹੀਂ, ਠੀਕ ਹੈ, ਜ਼ਿਆਦਾ ਵਿਰੋਧ ਨਹੀਂ ਹੋਇਆਗਾ ਫਿਰ ਵੀ ਚਲੋ।
ਠੀਕ ਆ।
ਕਿਤੇ ਪੁਲਿਸ ਬਲ ਦਾ ਤਾਂ ਨਹੀਂ ਕਰਨਾ ਪਿਆ?
ਨਹੀਂ, ਪੁਲਿਸ ਵੱਲ ਦਾ ਨਹੀਂ, ਪੁਲਿਸ ਪ੍ਰੋਟੈਕਸ਼ਨ ਦਿੱਤੀ ਹੋਈ ਹੈ ਡੀਸੀ ਸਾਹਿਬ ਵੱਲੋਂ ਤੇ ਪੁਲਿਸ ਪ੍ਰੋਟੈਕਸ਼ਨ ਹੈ ਸਾਡੇ ਕੋਲ ਤੇ ਨਹੀਂ ਪ੍ਰਯੋਗ ਇਸ ਤਰ੍ਹਾਂ ਦਾ ਨਹੀਂ ਕਰਨਾ ਪਿਆ ਕੋਈ।
ਪ੍ਰਯੋਗ ਜੀ। ਹਾਂ, ਕਿੰਨੇ ਸਰ ਕੁੱਲ ਘਰ ਨੇ? ਨੋਟਿਸ ਤਾਂ 65 ਨੇ, ਪਰ ਘਰ ਕਿੰਨੇ ਨੇ ਕੁੱਲ ਜਿਨ੍ਹਾਂ ਨੂੰ ਖਾਲੀ ਕਰਵਾਉਣਾ?
ਨਹੀਂ, ਹਜੇ 64 ਘਰ ਨੇ, 64 ਜੋ ਵੀ ਇਨਕਰੋਚਮੈਂਟ ਹੈ, ਜੋ ਵੀ ਰਿਕਾਰਡ ਦੇ ਅਨੁਸਾਰ ਹੈ, ਉਹਨੂੰ ਦੂਰ ਕਰਵਾ ਰਹੇ ਹਾਂ ਅਸੀਂ।
ਜੀ ਧੰਨਵਾਦ, thank ਯਾਰ। ਹੈ ਵੀ ਉਹਨੂੰ ਸਗੋਂ ਕਹਤੇ ਕਿ ਵੀ ਭੇਜੀ ਜਾਇਆ ਕਰ, ਕੋਈ ਚੱਕਰ ਨਹੀਂ ਤੇਰੇ।
ਵਾਲਾ ਇਹਦੇ ਸਾਨੂੰ ਸਰਕਾਰ ਨੇ ਪੈਸੇ।